ਤੇਲ ਭਰਵਾਉਣ ਵੇਲੇ ਤੁਹਾਡੇ ਨਾਲ ਇੰਜ ਹੋ ਰਹੀ ਹੈ ਧੋਖਾਧੜੀ। ਜੇ ਬਚਣਾ ਤਾਂ ਦੇਖ ਲਵੋ ਆ ਖਬਰ, ਨਹੀਂ ਤਾਂ ਜੇਬ ਤੇ ਵੱਜਦਾ ਰਹੂ ਡਾਕਾ। ਕੀ ਕਦੇ ਤੁਸੀਂ ਸੋਚਿਆ ਕਿ ਪੈਟਰੋਲ ਪੰਪ ਤੇ ਤੁਹਾਡੇ ਨਾਲ ਧੋਖਾਧੜੀ ਹੁੰਦੀ ਹੈ ਤੇ ਸ਼ਰੇਆਮ ਤੁਹਾਡੀ ਜੇਬ ਦੇ ਉੱਤੇ ਜਿਹੜਾ ਆ ਡਾਕਾ ਵੱਜਦਾ ਆ? ਜੀ ਹਾਂ, ਬਿਲਕੁਲ। ਪਹਿਲਾਂ ਤਾਂ ਤੁਸੀਂ ਇਹ ਸ਼ਬਦ ਸੁਣ ਕੇ ਜ਼ਰੂਰ ਹੈਰਾਨ ਹੋਵੋਗੇ, ਕਿਉਂਕਿ ਤੁਸੀਂ ਸੋਚੋਗੇ ਕਿ ਪੈਟਰੋਲ ਪੰਪ ਤੇ ਅਸੀਂ ਪੈਸੇ ਦਿੰਨੇ ਆ ਤੇ ਪੈਟਰੋਲ ਪਵਾ ਲੈਂਦੇ ਆ, ਪਰ ਤੁਸੀਂ ਇੱਥੇ ਬਿਲਕੁਲ ਗਲਤ ਹੋ। ਤੁਹਾਡੇ ਨਾਲ ਪੈਟਰੋਲ ਪੰਪ ਤੇ ਵੀ ਠੱਗੀ ਹੁੰਦੀ ਹੈ। ਇਹ ਠੱਗੀ ਕਿਵੇਂ ਹੁੰਦੀ ਆ, ਇਹ ਵੀ ਤੁਹਾਨੂੰ ਦੱਸਾਂਗੇ ਤੇ ਤੁਸੀਂ ਇਸ ਤੋਂ ਬਚ ਕਿਵੇਂ ਸਕਦੇ ਹੋ, ਇਹ ਵੀ ਨਾਲ-ਨਾਲ ਤੁਹਾਨੂੰ ਜਾਣਕਾਰੀ ਦਵਾਂਗੇ। ਦਰਅਸਲ ਜਦੋਂ ਅਸੀਂ ਪੈਟਰੋਲ ਪੰਪ ਤੇ ਤੇਲ ਪਵਾਉਂਦੇ ਹਾਂ ਤਾਂ ਸਾਨੂੰ ਸਾਵਧਾਨੀ ਦੀ ਲੋੜ ਹੈ। ਜਦੋਂ ਅਸੀਂ ਤੇਲ ਪਵਾਉਣ ਦੀ ਸ਼ੁਰੂਆਤ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਉੱਥੇ ਨਿਗਾਹ ਮਾਰਨੀ ਚਾਹੀਦੀ ਹੈ ਕਿ ਕਿੱਥੋਂ ਮੀਟਰ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋ ਰਿਹਾ। ਤੇ ਜਦੋਂ ਤੁਸੀਂ ਪੈਟਰੋਲ ਪਵਾਉਂਦੇ ਹੋ, ਕਈ ਵਾਰ ਤੁਸੀਂ ਪੂਰੇ ਪੂਰੇ ਪੈਸਿਆਂ ਦਾ ਪਵਾ ਲੈਂਦੇ ਹੋ, ਜਿਵੇਂ ਕਿ ਅਸੀਂ ਕਹਿ ਦਈਏ ਸੌ, ਪੰਜਾਹ, ਦੋ ਸੌ, ਪਰ ਤੁਸੀਂ ਜਦੋਂ ਵੀ ਪੈਟਰੋਲ ਪਵਾਉਣਾ ਘੱਟ ਜਾਂ ਵੱਧ ਪੈਸੇ ਕਰਕੇ ਪਵਾਉਣਾ, ਜਾਂ ਅਸੀਂ ਇਹ ਕਹਿ ਸਕਦੇ ਹਾਂ ਜਿਵੇਂ ਤੁਸੀਂ ਸੱਠ ਰੁਪਏ ਦਾ ਪਵਾ ਸਕਦੇ ਹੋ ਜਾਂ ਇੱਕ ਸੌ ਦਸ ਦਾ, ਜਾਂ ਅਸੀਂ ਕਹਿ ਸਕਦੇ ਹਾਂ ਕਿ ਇੱਕ ਹਜ਼ਾਰ ਵੀਹ ਰੁਪਏ ਦਾ, ਇਸ ਤਰ੍ਹਾਂ ਤੁਸੀਂ ਤੇਲ ਪਵਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਧੋਖਾਧੜੀਆਂ ਤੋਂ ਬਚ ਸਕਦੇ ਹੋ। ਤੇ ਹੋਰ ਕਿਹੜੇ-ਕਿਹੜੇ ਤਰੀਕੇ ਨੇ ਧੋਖਾਧੜੀ ਬਾਰੇ ਪਤਾ ਕਰਨ ਦੇ, ਆਓ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਪੈਟਰੋਲ ਪੰਪਾਂ ਤੇ ਅਕਸਰ ਗ੍ਰਾਹਕਾਂ ਨਾਲ ਠੱਗੀ ਮਾਰਨ ਦੀਆਂ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਨੇ, ਜਿਸ ਕਾਰਨ ਲੋਕ ਵੀ ਚੌਕਸ ਹੋ ਗਏ ਨੇ। ਇਸ ਦੇ ਨਾਲ ਹੀ ਪੈਟਰੋਲ ਚੋਰ ਗ੍ਰਾਹਕਾਂ ਨੂੰ ਠੱਗਣ ਦੇ ਨਵੇਂ-ਨਵੇਂ ਤਰੀਕੇ ਵੀ ਲੱਭਦੇ ਰਹਿੰਦੇ ਨੇ। ਅਜਿਹਾ 'ਚ ਇਹ ਆਮ ਸੁਣਨ ਨੂੰ ਮਿਲ ਰਿਹਾ ਕਿ ਪੈਟਰੋਲ ਪੰਪ ਵਾਲੇ ਨੇ ਘੱਟ ਪੈਟਰੋਲ ਭਰ ਕੇ ਕਿਸੇ ਤੋਂ ਜ਼ਿਆਦਾ ਪੈਸੇ ਲੈ ਲਏ। ਹਾਲਾਂਕਿ ਇਸ ਦੀ ਪਹਿਚਾਣ ਕਰਨਾ ਬਹੁਤ ਮੁਸ਼ਕਿਲ ਹੈ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਥੋੜ੍ਹਾ ਮੁਸ਼ਕਿਲ ਵੀ ਹੈ। ਜੀ ਹਾਂ, ਜੇਕਰ ਤੁਸੀਂ ਸਾਵਧਾਨ ਹੋ ਜਾਓ ਤੇ ਤੁਸੀਂ ਵੀ ਇਹਨਾਂ ਚੀਜ਼ਾਂ ਤੇ ਪੂਰੀ ਨਜ਼ਰ ਰੱਖੋ। ਇੱਥੇ ਅਸੀਂ ਤੁਹਾਨੂੰ ਕੁਝ ਅਜਿਹੇ ਤਰੀਕਿਆਂ ਬਾਰੇ ਦੱਸਣ ਜਾ ਰਹੇ ਹਾਂ ਜਿਸ ਨਾਲ ਤੁਸੀਂ ਇਹ ਪਤਾ ਲਗਾ ਸਕਦੇ ਹੋ ਕਿ ਤੁਹਾਡੇ ਨਾਲ ਧੋਖਾ ਹੋ ਰਿਹਾ ਹੈ ਜਾਂ ਫਿਰ ਨਹੀਂ, ਤੇ ਤੁਸੀਂ ਇਹਨਾਂ ਧੋਖਿਆਂ ਤੋਂ ਕਿਵੇਂ ਬਚ ਸਕਦੇ ਹੋ। ਤਾਂ ਆਓ ਫਿਰ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਦੱਸਦੇ ਹਾਂ ਕਿ ਕਿਵੇਂ ਤੁਸੀਂ ਇਹਨਾਂ ਧੋਖਾਧੜੀਆਂ ਵਾਲੀਆਂ ਚੀਜ਼ਾਂ ਤੋਂ ਬਚ ਸਕਦੇ ਹੋ। ਨੰਬਰ ਇੱਕ, ਮੀਟਰ ਜ਼ੀਰੋ ਤੇ ਰੱਖੋ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਪੈਟਰੋਲ ਭਰਨ ਤੋਂ ਪਹਿਲਾਂ ਮੀਟਰ ਹਮੇਸ਼ਾ ਜ਼ੀਰੋ ਤੇ ਹੋਣਾ ਚਾਹੀਦਾ। ਜੇਕਰ ਮੀਟਰ ਜ਼ੀਰੋ ਤੇ ਨਹੀਂ ਹੈ ਤਾਂ ਪੈਟਰੋਲ ਭਰਨ ਵਾਲੇ ਵਿਅਕਤੀ ਨੂੰ ਜ਼ੀਰੋ ਕਰਨ ਲਈ ਕਹਿ ਦੇਵੋ। ਕਈ ਵਾਰ ਉਹ ਦਰਸਾਉਂਦੇ ਹਨ ਕਿ ਮੀਟਰ ਜ਼ੀਰੋ ਹੈ, ਪਰ ਇਸ ਵਿੱਚ ਪੈਟਰੋਲ ਪਹਿਲਾਂ ਹੀ ਕੱਢਿਆ ਗਿਆ ਆ। ਜੇ ਨੰਬਰ ਦੋ ਦੀ ਗੱਲ ਕਰੀਏ ਤਾਂ ਟੁੱਟਵੀਂ ਰਕਮ ਦਾ ਤੇਲ ਭਰਾਓ। ਜੀ ਬਿਲਕੁਲ, ਪੈਟਰੋਲ ਪੰਪ ਵਾਲਿਆਂ ਨੂੰ ਅਕਸਰ ਪਤਾ ਹੁੰਦਾ ਕਿ ਲੋਕ ਬੱਝਵੀਂ ਰਕਮ ਦੇ ਵਿੱਚ ਤੇਲ ਪਵਾਉਂਦੇ ਨੇ, ਜਿਵੇਂ ਕਿ ਸੌ, ਪੰਜ ਸੌ ਜਾਂ ਫਿਰ ਹਜ਼ਾਰ ਆਦਿ ਦਾ। ਇਸ ਲਈ ਤੁਸੀਂ ਹਮੇਸ਼ਾ ਟੁੱਟਵੀਂ ਰਕਮ ਦੇ ਵਿੱਚ ਤੇਲ ਭਰਾਓ, ਜਿਵੇਂ ਕਿ ਤੁਸੀਂ ਪੰਜਾਹ, ਜਾਂ ਇੱਕ ਹਜ਼ਾਰ ਬਾਰਾਂ, ਜਾਂ ਅਸੀਂ ਕਹਿ ਸਕਦੇ ਕਿ ਇੱਕ ਸੌ ਦਸ ਰੁਪਏ ਦਾ। ਇਸ ਦੇ ਨਾਲ ਠੱਗੀ ਦਾ ਖਤਰਾ ਘਟ ਜਾਂਦਾ ਆ। ਭਰੋਸੇਮੰਦ ਪੈਟਰੋਲ ਪੰਪ ਤੋਂ ਤੇਲ ਭਰਵਾਉਣਾ, ਜਿਵੇਂ ਕਿ ਤੁਸੀਂ ਇੱਕ ਪੰਪ ਤੇ ਹਰ ਰੋਜ਼ ਵਾਂਗੂ ਤੇਲ ਪਵਾਉਂਦੇ ਹੋ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਇੱਕ ਹੀ ਪੈਟਰੋਲ ਪੰਪ ਤੇ ਤੇਲ ਪਵਾਉਣਾ ਪਸੰਦ ਕਰਦੇ ਹੋ, ਤਾਂ ਤੁਸੀਂ ਭਰੋਸੇਮੰਦ ਪੈਟਰੋਲ ਪੰਪ ਤੇ ਜਾਓ ਜਿੱਥੇ ਤੁਹਾਨੂੰ ਪਤਾ ਹੈ ਕਿ ਤੁਹਾਡੇ ਨਾਲ ਕੋਈ ਧੋਖਾ ਨਹੀਂ ਹੋਵੇਗਾ, ਤੁਹਾਡੇ ਨਾਲ ਕੋਈ ਠੱਗੀ ਨਹੀਂ ਹੋਵੇਗੀ, ਤਾਂ ਤੁਸੀਂ ਉੱਥੇ ਜਾ ਕੇ ਵੀ ਤੇਲ ਪਵਾ ਸਕਦੇ ਹੋ। ਕਿਉਂਕਿ ਤੁਹਾਡੇ ਲਈ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਜਿਸ ਪੈਟਰੋਲ ਪੰਪ ਤੇ ਤੁਸੀਂ ਭਰੋਸਾ ਕਰਦੇ ਹੋ ਕਿ ਉਸ ਤੋਂ ਪੈਟਰੋਲ ਭਰਾਉਣਾ ਚਾਹੀਦਾ ਤੁਹਾਨੂੰ, ਤੇ ਸਭ ਤੋਂ ਵੱਡੀ ਗੱਲ ਕਿ ਜਿਸ ਤੇ ਤੁਸੀਂ ਭਰੋਸਾ ਕਰ ਰਹੇ ਹੋ ਕਿ ਉਹ ਤੁਹਾਡੇ ਨਾਲ ਧੋਖਾਧੜੀ ਤਾਂ ਨਹੀਂ ਕਰ ਰਿਹਾ, ਕਿਉਂਕਿ ਇੱਥੇ ਲੋਕਾਂ ਨੂੰ ਨਿੱਕੇ ਨਿੱਕੇ ਤਰੀਕਿਆਂ ਨਾਲ ਠੱਗਣ ਦੇ ਜਿਹੜੇ ਨਵੇਂ-ਨਵੇਂ ਮਾਮਲੇ ਸਾਹਮਣੇ ਆ ਰਹੇ ਨੇ, ਜਿੱਥੇ ਕਿ ਹਰ ਰੋਜ਼ ਇਹ ਮਾਮਲੇ ਹੈਰਾਨ ਕਰ ਰਹੇ ਨੇ, ਹੋਸ਼ ਉਡਾ ਰਹੇ ਨੇ, ਕਿਉਂਕਿ ਇੱਥੇ ਲੋਕ ਇਮਾਨਦਾਰੀ ਨਾਲ ਕਮਾਈ ਕਰ ਰਹੇ ਨੇ, ਜਾਂ ਅਸੀਂ ਇਹ ਕਹਿ ਸਕਦੇ ਕਿ ਮਿਹਨਤ ਮਜ਼ਦੂਰੀ ਕਰਕੇ ਕਮਾਉਂਦੇ ਨੇ। ਜੇਕਰ ਉਹਨਾਂ ਨੇ ਸੌ ਪੰਜਾਹ ਦਾ ਤੇਲ ਪਵਾਉਣਾ ਹੁੰਦਾ ਹੈ ਤਾਂ ਦਸ ਵੀਹ ਰੁਪਏ ਦੀ ਉਹਨਾਂ ਦੇ ਨਾਲ ਠੱਗੀ ਵੱਜ ਜਾਂਦੀ ਹੈ, ਤੇਲ ਸਿਰਫ ਉਹਨਾਂ ਦੇ ਪੱਲੇ ਤੀਹ ਰੁਪਏ ਦਾ, ਜਾਂ ਅਸੀਂ ਇਹ ਕਹਿ ਸਕਦੇ ਜੇ ਸੌ ਦਾ ਪਵਾਉਂਦੇ ਹੋ ਤਾਂ ਪੰਜਾਹ ਰੁਪਏ ਦਾ ਹੀ ਪੱਲੇ ਪੈਂਦਾ ਆ। ਤਾਂ ਲੋੜ ਆ ਤੁਹਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣ ਦੀ ਤਾਂ ਕਿ ਤੁਹਾਡੀ ਵੀ ਜੇਬ ਉੱਤੇ ਡਾਕਾ ਵੱਜਣ ਤੋਂ ਬਚ ਸਕੇ। Bureau report, Hamdard T V.